ਹੁੰਦੇ ਆ, ਭਾਵੇਂ ਸਤਲੁਜ 'ਚ ਹੜ੍ਹ ਆਉਣ ਤੇ ਭਾਵੇਂ ਆਉਣ ਬਿਆਸ 'ਚ। ਸਾਡਾ ਜਿਹੜਾ ਦਸ ਬਾਰਾਂ ਹਜ਼ਾਰ ਏਕੜ ਰਕਬਾ ਪੱਟੀ ਹਲਕੇ ਦਾ, ਲਗਭਗ ਵੀਹ ਤੋਂ ਪੱਚੀ ਪਿੰਡ, ਉਹ ਤੀਜੇ ਚੌਥੇ ਸਾਲ ਬਾਅਦ ਹਰ ਵਾਰੀ ਹੜ੍ਹਾਂ ਦੀ ਮਾਰ ਦੇ ਨਾਲ ਉਹ ਜ਼ਮੀਨਾਂ ਪੁੱਟੀਆਂ ਜਾਂਦੀਆਂ, ਫਸਲਾਂ ਬਰਬਾਦ ਹੋ ਜਾਂਦੀਆਂ। ਜਿਹੜੇ ਕਿਸਾਨਾਂ ਦੇ ਵਿੱਚ ਘਰ ਆ, ਉਹ ਘਰ ਢਹਿ ਜਾਂਦੇ ਆ, ਤੇੜਾਂ ਪਾੜ ਜਾਂਦੀਆਂ, ਛੱਤਾਂ ਡਿੱਗ ਪੈਂਦੀਆਂ। ਸਾਡੇ ਦੋ ਹਜ਼ਾਰ ਉੱਨੀ ਤੋਂ ਲੈ ਕੇ ਹੁਣ ਤੱਕ ਦੋ ਹਜ਼ਾਰ ਪੱਚੀ ਤੱਕ ਛੇ ਸਾਲ ਹੋ ਗਏ ਆ। ਛੇ ਸਾਲਾਂ ਦੇ ਵਿੱਚ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਹੜ੍ਹ ਆਏ, ਦੋ ਹਜ਼ਾਰ ਤੇਈ ਦੇ ਵਿੱਚ ਵੀ ਹੜ੍ਹ ਆਏ, ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਫੇਰ ਹੜ੍ਹ ਆਏ। ਛੇ ਸਾਲਾਂ ਦੇ ਵਿੱਚ ਤਿੰਨ ਵਾਰ ਹੜ੍ਹ ਆਏ। ਯਾਨੀ ਕਿ ਸਾਡਾ ਜਿਹੜਾ ਇਲਾਕਾ ਆ, ਇੱਥੇ ਲਗਭਗ ਤੀਜੇ ਚੌਥੇ ਸਾਲ ਬਾਅਦ ਹੜ੍ਹ ਆਉਂਦੇ ਹੀ ਆਉਂਦੇ ਆ ਤੇ ਹਰ ਵਾਰ ਇਸੇ ਤਰ੍ਹਾਂ ਹੀ ਨੁਕਸਾਨ ਹੁੰਦਾ। ਸਾਡੇ ਕਾਂਗਰਸ ਦੇ ਸਾਥੀ ਮੈਂਬਰ ਸਾਹਿਬਾਨ ਕਹਿੰਦੇ ਵੀ ਮੁੱਖ ਮੰਤਰੀ ਰਿਲੀਫ ਫੰਡ ਦੇ ਵਿੱਚ ਕੋਈ ਵੀ ਪੰਜਾਬੀ, ਕੋਈ ਵੀ ਭਾਰਤ ਦਾ ਬੰਦਾ ਪੈਸੇ ਨਾ ਦੇਵੇ। ਇਹ ਵੇਖੋ, ਸਾਨੂੰ ਤੇ ਸਾਰਿਆਂ ਨੂੰ ਚੁਣ ਕੇ ਭੇਜਿਆ ਪੰਜਾਬ ਵਾਲਿਆਂ ਨੇ। ਸਾਨੂੰ ਪੰਜਾਬ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਨਾ ਚਾਹੀਦਾ, ਨਾ ਕਿ ਸਾਨੂੰ ਇਹ ਕਹਿਣਾ ਚਾਹੀਦਾ ਵੀ ਜਿੱਥੇ ਪੰਜਾਬੀਆਂ ਦੀ ਮਦਦ ਹੋਣੀ ਉੱਥੇ ਪੈਸੇ ਨਾ ਦਿੱਤੇ ਜਾਣ। ਸਾਨੂੰ ਤੇ ਸੈਂਟਰ ਤੇ ਕੇਂਦਰ ਨਾਲ ਲੜਾਈ ਲੜਨੀ ਚਾਹੀਦੀ ਆ। ਪੰਜਾਬ ਦੇ ਲੋਕ ਜੁਝਾਰੂ ਨੇ। ਜੇ ਪੰਜਾਬ ਦੇ ਲੋਕ ਚਾਹੁੰਦੇ ਆ ਮਦਦ ਕਰਨੀ ਤੇ ਸਾਨੂੰ ਰੋਕਣਾ ਨਹੀਂ, ਸਗੋਂ ਸਾਨੂੰ ਉਤਸ਼ਾਹਤ ਕਰਨਾ ਚਾਹੀਦਾ। ਜੇ ਆਪਾਂ ਆਪ ਨਹੀਂ ਕੁਝ ਦੇਣ ਜੋਗੇ ਤੇ ਸਾਨੂੰ ਕਿਸੇ ਨੂੰ ਰੋਕਣਾ ਨਹੀਂ ਚਾਹੀਦਾ। ਮੈਂ ਆਪਣੀ ਵਿਧਾਨ ਸਭਾ ਦੀ ਗੱਲ ਕਰਾਂ, ਮੇਰੀ ਵਿਧਾਨ ਸਭਾ ਦੇ ਵਿੱਚ ਜਿਹੜਾ ਨੁਕਸਾਨ ਹੋਇਆ ਤੇ ਹੋਇਆ ਹੋਇਆ, ਜਿਹੜੇ ਜੀ ਮਰੇ ਪਾਣੀ ਨਾਲ, ਹੜ੍ਹਾਂ ਨਾਲ ਮਰੇ, ਉਹ ਉਨਾਹਠ ਦੇ ਕਰੀਬ ਤਸਦੀਕ ਹੋਏ ਆ। ਜਿਹੜੇ ਜੀ ਸਦਮੇ ਨਾਲ ਮਰ ਗਏ ਆ, ਉਹਨਾਂ ਦੀ ਗਿਣਤੀ ਤੇ ਤੱਥਾਂ ਤੋਂ ਬਾਹਰ ਹੈ, ਉਹਨਾਂ ਦਾ ਤੇ ਆਪਾਂ ਨੂੰ ਪਤਾ ਹੀ ਨਹੀਂ। ਮੇਰੇ ਹਲਕੇ ਦੇ ਵਿੱਚ ਸ਼ਿੰਦਰ ਸਿੰਘ ਨਾਂ ਦਾ ਇੱਕ ਪੰਜਾਹ ਪਚਵੰਜਾ ਸਾਲ ਦਾ ਆਦਮੀ ਸੀ। ਉਹ ਜਦੋਂ ਹੜ੍ਹ ਆਏ, ਉਹ ਗਮ ਨਾਲ ਹੀ ਸੋਚ ਸੋਚ ਕੇ ਉਹਨੂੰ ਬੁਖਾਰ ਚੜ੍ਹ ਗਿਆ। ਉਹਦੇ ਕੋਲ ਢੰਗ ਨਾਲ ਇਲਾਜ ਨਾ ਕਰਾਇਆ ਗਿਆ ਤੇ ਪੰਜ ਸੱਤ ਦਿਨ ਪਏ ਉਹਦੀ ਵਿਚਾਰੇ ਦੀ ਮੌਤ ਹੋ ਗਈ। ਉਹਦੀ ਮੌਤ ਹੋ ਗਈ, ਉਹਦੇ ਫੁੱਲ ਚੁਣੇ। ਉਹਦਾ ਭਤੀਜਾ ਜਿਹਦੀ ਉਮਰ ਛੱਬੀ ਸਤਾਈ ਸਾਲ, ਉਹਨੂੰ ਬੁਖਾਰ ਚੜ੍ਹ ਗਿਆ, ਉਹਦਾ ਇਲਾਜ ਨਾ ਹੋਇਆ। ਮੈਂ ਉਹਨਾਂ ਦੇ ਘਰ ਗਿਆ ਮੁੜ ਕੇ, ਮੈਂ ਕਿਹਾ ਅੱਗੇ ਤੁਹਾਡਾ ਇੱਕ ਪਰਿਵਾਰ ਚੋਂ ਜੀ ਚੱਲ ਗਿਆ, ਤੁਸੀਂ ਇਹਨੂੰ ਪੀਜੀਆਈ ਲੈ ਕੇ ਜਾਓ, ਮੈਂ ਆਪੇ ਉੱਥੇ ਜੇ ਕੋਈ ਖਰਚਾ ਲੱਗੂ ਮੈਂ ਲਾ ਲੂੰ। ਉੱਥੇ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਫ੍ਰੀ ਦੇ ਵਿੱਚ ਇਲਾਜ ਆ। ਮੈਂ ਉਹਨਾਂ ਨੂੰ ਜੋ ਸਰਦੀ ਪੁੱਜਦੀ ਮਦਦ ਕੀਤੀ ਤੇ ਉਹਨਾਂ ਨੂੰ ਕਿਹਾ ਵੀ ਇਹਨੂੰ ਲੈ ਕੇ ਜਾਓ ਪੀਜੀਆਈ, ਗੱਡੀ ਲੈ ਜਾਓ, ਸਾਰਾ ਇੰਤਜ਼ਾਮ ਕਰਤਾ। ਉਹ ਇੰਨੇ ਦੁੱਖ ਦੇ ਵਿੱਚ ਸਨ। ਉਹ ਮੁੰਡਾ ਸੁੱਕ ਸੁੱਕ ਕੇ ਜਿੱਦਣ ਮੈਂ ਗਿਆ, ਉਹ ਲਗਭਗ ਉਹਦਾ ਭਾਰ ਸੱਠ ਕਿਲੋ ਪੈਂਹਠ ਕਿਲੋ ਪਹਿਲਾਂ ਭਾਰ ਸੀ ਤੇ ਉਹਦਾ ਭਾਰ ਤੀਹ ਤੋਂ ਪੈਂਤੀ ਕਿਲੋ ਰਹਿ ਗਿਆ, ਵੀ ਹੱਡੀਆਂ ਹੀ ਰਹਿ ਗਈਆਂ, ਮਾਸ ਉਹਦੇ ਕਿਤੇ ਸਰੀਰ ਤੇ ਦਿਸਦਾ ਹੀ ਨਹੀਂ। ਉਹ ਮੁੰਡਾ ਤਿੰਨਾਂ ਚੌਂ ਦਿਨਾਂ ਬਾਅਦ ਉਹਦੀ ਵੀ ਡੈਥ ਹੋ ਗਈ। ਇੱਕੇ ਪਰਿਵਾਰ ਚੋਂ ਇੱਕ ਚਾਚਾ ਤੇ ਇੱਕ ਭਤੀਜਾ, ਭਤੀਜੇ ਦਾ ਨਾਂ ਆਕਾਸ਼ਦੀਪ ਤੇ ਅਰਸ਼ਦੀਪ, ਆਕਾਸ਼ਦੀਪ ਉਹਦਾ ਦੂਜਾ ਭਰਾ ਸੀ ਅਰਸ਼ਦੀਪ, ਤੇ ਚਾਚੇ ਦਾ ਨਾਂ ਸ਼ਿੰਦਰ ਸਿੰਘ। ਇਸ ਤਰ੍ਹਾਂ ਬੜੇ ਪਰਿਵਾਰਾਂ ਦੀਆਂ ਮੌਤਾਂ ਹੋਈਆਂ। ਤੇ ਉਸੇ ਦਿਨ ਜਦੋਂ ਉਹ ਅਰਸ਼ਦੀਪ ਦੀ ਮੌਤ ਹੁੰਦੀ ਆ। ਉਸੇ ਦਿਨ ਮੈਂ ਜਦੋਂ ਹੋਰ ਕਿਸਾਨਾਂ ਦੇ ਘਰਾਂ 'ਚ ਗਿਆ, ਉਹਨਾਂ ਨੇ ਵਿਚਾਰਿਆਂ ਨੇ ਤੰਬੂ ਲਾਏ, ਤੰਬੂਆਂ ਦੇ ਵਿੱਚ ਬੈਠਾ ਤੇ ਮੇਰੇ ਕੋਲ ਵੀ ਰਿਹਾ ਨਾ ਗਿਆ, ਮੈਂ ਇਮੋਸ਼ਨਲ ਹੋ ਗਿਆ, ਅੱਖ 'ਚ ਪਾਣੀ ਆ ਗਿਆ। ਪਰ ਮੈਂ ਉੱਥੇ ਜ਼ਿਕਰ ਨਹੀਂ ਕੀਤਾ ਵੀ ਇਸ ਤਰ੍ਹਾਂ ਮੌਤਾਂ ਹੋਈਆਂ, ਕਿਉਂਕਿ ਜੇ ਆਪਾਂ ਹੜ੍ਹਾਂ ਦੇ ਦੌਰਾਨ ਇਹੋ ਜਿਹਾ ਜ਼ਿਕਰ ਕਰਦੇ ਤੇ ਹੋ ਸਕਦਾ ਹੋਰ ਕਈ ਲੋਕ ਹੌਸਲਾ ਛੱਡ ਜਾਂਦੇ, ਹੋ ਸਕਦਾ ਹੋਰ ਸਦਮੇ ਦੇ ਨਾਲ, ਸੋਚ ਦੇ ਨਾਲ ਹੋਰ ਮੌਤਾਂ ਹੁੰਦੀਆਂ। ਮੈਂ ਇਹੋ ਬੇਨਤੀ ਕਰਨੀ ਆ ਜੀ, ਇੱਕ ਤੇ ਵੱਡਾ ਨੁਕਸਾਨ ਜਿਹੜਾ ਫਸਲਾਂ ਦਾ ਹੋਇਆ, ਜੀਆਂ ਦਾ ਵੀ ਉੱਥੇ ਬੜਾ ਵੱਡਾ ਨੁਕਸਾਨ ਹੋਇਆ। ਮੇਰੇ ਹਲਕੇ ਦਾ ਪਿੰਡ ਆ ਮਰੜ, ਕੀੜੀਆਂ, ਹਰੀਕੇ। ਕੀੜੀਆਂ ਪਿੰਡ ਦੀ ਜ਼ਮੀਨ ਲਗਭਗ ਗਰੀਬ ਪਰਿਵਾਰ ਨੇ, ਕਿਸੇ ਦੇ ਕੋਲ ਤਿੰਨ ਕਿੱਲੇ ਜ਼ਮੀਨ ਆ, ਕੋਈ ਦੋ ਕਿੱਲੇ ਜ਼ਮੀਨ ਦਾ ਮਾਲਕ ਆ। ਪੰਜਾਹ ਏਕੜ ਜ਼ਮੀਨ ਦਰਿਆ ਨੇ ਢਾਹ ਲਾ ਲਈ ਆ। ਪੰਜਾਹ ਪਚਵੰਜਾ ਫੁੱਟ ਉੱਚੀ ਹੀ ਜ਼ਮੀਨ ਜਿਹੜੀ ਦਰਿਆ ਨੇ ਥੱਲਿਓਂ ਖੋਰ ਖੋਰ ਕੇ ਉੱਥੇ ਵੀਹ ਵੀਹ ਫੁੱਟ ਹੁਣ ਪਾਣੀ ਚੱਲਣ ਦਿਆ, ਜਿਹੜੀ ਕਿ ਜ਼ਮੀਨ ਕਾਗਜ਼ਾਂ 'ਚ ਰਹਿ ਜਾਣੀ ਆ, ਨਾ ਉੱਥੇ ਕਣਕ ਬੀਜੀ ਜਾਣੀ ਆ, ਨਾ ਅਗਾਂਹ ਝੋਨਾ ਬੀਜਿਆ ਜਾਣਾ, ਵੀ ਉਹ ਜ਼ਮੀਨ ਬਿਲਕੁਲ ਖਤਮ ਹੋ ਗਈ। ਇਹ ਇੱਕ ਕੀੜੀਆਂ ਪਿੰਡ ਦੀ ਮੈਂ ਗੱਲ ਕਰਦਾ ਪਿਆ। ਇਸੇ ਤਰ੍ਹਾਂ ਕੀੜੀਆਂ ਦੀ ਮਰੜਾਂ ਦੀ ਜ਼ਮੀਨ ਨੂੰ ਢਾਹ ਲੱਗੀ ਆ, ਹਰੀਕੇ ਦੀ ਜ਼ਮੀਨ ਨੂੰ ਢਾਹ ਲੱਗੀ ਆ। ਉਹਦੇ ਬਾਅਦ ਪਾਰਲੇ ਜੱਲੋ ਕੇ ਪਿੰਡ, ਜਿੱਥੋਂ ਦੇ ਮੈਂ ਗੱਲ ਕਰਨ ਡਿਆ ਵੀ ਚਾਚਾ ਭਤੀਆ ਦੋਵੇਂ ਮਰ ਗਏ ਆ ਸੋਚ ਸੋਚ ਕੇ, ਉੱਥੇ ਵੀ ਲਗਭਗ ਸੌ ਏਕੜ ਜ਼ਮੀਨ ਜਿੱਥੇ ਪੰਜਾਹ ਪੰਜਾਹ ਫੁੱਟ ਜ਼ਮੀਨ ਢਾਹ ਕੇ ਤੇ ਉੱਥੇ ਵੀ ਪੱਚੀ ਪੱਚੀ ਤੀਹ ਤੀਹ ਫੁੱਟ ਪਾਣੀ ਚੱਲਦਾ ਪਿਆ। ਵੀ ਜਿਹੜੀ ਜ਼ਮੀਨ ਕਾਗਜ਼ਾਂ 'ਚ ਰਹਿ ਜਾਣੀ ਆ, ਉਹ ਜ਼ਮੀਨ ਨਾ ਅਗਾਂਹ ਬੀਜੀ ਜਾਣੀ ਆ, ਨਾ ਉਨੀ ਮਿੱਟੀ ਪਾ ਸਕਦਾ ਕੋਈ, ਤੇ ਜੇ ਪਾ ਵੀ ਲਊ, ਜਿੱਥੇ ਦਰਿਆ ਆਪਦਾ ਘਰ ਬਣਾ ਲੈਂਦਾ ਉੱਥੇ ਜਿੰਨੀ ਮਰਜ਼ੀ ਆਪਾਂ ਮਿੱਟੀ ਪਾ ਲਈਏ, ਉਹ ਅਗਲੇ ਸਾਲ ਫਿਰ ਦਰਿਆ ਨੇ ਉਹ ਜ਼ਮੀਨ ਢਾਹ ਲੈਣੀ ਹੁੰਦੀ ਆ। ਤੇ ਇੱਥੇ ਸਾਡੇ ਸਾਥੀ ਮੈਂਬਰ ਕਹਿੰਦੇ ਪਏ ਵੀ ਇੱਥੇ ਕੋਈ ਪੈਸਾ ਨਾ ਦੇਵੇ। ਸਾਨੂੰ ਆਪਦੇ ਪੰਜਾਬ ਦੇ ਲੋਕਾਂ ਨਾਲ ਖੜਨਾ ਚਾਹੀਦਾ, ਡਟਣਾ ਚਾਹੀਦਾ। ਤੇ ਜਦੋਂ ਆਪਾਂ ਲੋਕਾਂ ਦੇ ਵਿੱਚ ਰਹਿੰਦੇ ਨਾ, ਕਈ ਸਾਥੀ ਕਹਿਣਗੇ ਐਮਐਲਏ, ਮੰਤਰੀ, ਮੁੱਖ ਮੰਤਰੀ ਦਾ ਕੰਮ ਹੁੰਦਾ ਉਹ ਦਫ਼ਤਰ 'ਚ ਬਹਿ ਕੇ ਆਦੇਸ਼ ਕਰੇ। ਜਦੋਂ ਆਪਾਂ ਲੋਕਾਂ ਦੇ ਵਿੱਚ ਜਾਂਦੇ ਆ ਨਾ, ਜੇ ਕਿਸੇ ਦੇ ਪਰਿਵਾਰ ਦੇ ਵਿੱਚੋਂ ਕੋਈ ਜੀ ਚਲ ਜੇ ਤੇ ਜਦੋਂ ਆਪਾਂ ਹਿਰਖ ਕਰਨ ਜਾਂਦੇ ਹਾਂ, ਆਪਾਂ ਠਾ ਨਹੀਂ ਲੈਂਦੇ ਜੀ ਨੂੰ, ਪਰ ਉਹਦਾ ਹੌਸਲਾ ਵੱਧ ਜਾਂਦਾ ਪਰਿਵਾਰ ਦਾ ਵੀ ਸਾਡਾ ਕੋਈ ਭੈਣ ਭਰਾ, ਸਾਡਾ ਰਿਸ਼ਤੇਦਾਰ ਜਾਂ ਕੋਈ ਸਾਡਾ ਲੀਡਰ ਸਾਡੇ ਨਾਲ ਦੁੱਖ ਸਾਂਝਾ ਕਰਨ ਆਇਆ। ਜਦੋਂ ਦੁੱਖ ਵੰਡਾ ਲਈਏ, ਉਹ ਦੁੱਖ ਬੰਦੇ ਦਾ ਅੱਧਾ ਨਹੀਂ, ਸਾਰਾ ਹੀ ਖਤਮ ਹੋ ਜਾਂਦਾ। ਅਸੀਂ ਤਰਾਸਦੀ ਦੇ ਵੇਲੇ ਲੋਕਾਂ ਦੇ ਵਿੱਚ ਗਏ, ਅਸੀਂ ਲੋਕਾਂ ਨਾਲ ਦੁੱਖ ਵੰਡਾਇਆ, ਲੋਕਾਂ ਨੇ ਸਾਨੂੰ, ਵੇਖੋ, ਉਹ ਗੱਲਾਂ ਅਸੀਂ ਉਦੋਂ ਨਹੀਂ ਹਾਂ ਕਰ ਸਕਦੇ, ਉਹਦੀਆਂ ਵੀਡੀਓ ਨਹੀਂ ਹਾਂ ਬਣਾ ਸਕਦੇ। ਲੋਕਾਂ ਨੇ ਕਿਹਾ ਵੀ ਸਾਡੇ ਕੋਲ ਮੰਤਰੀ ਐਮਐਲਏ ਆ ਗਿਆ, ਸਾਡਾ ਮੁੱਖ ਮੰਤਰੀ ਸਾਡੇ ਕੋਲ ਆ ਗਿਆ, ਸਾਡੇ ਦੁੱਖ ਟੁੱਟ ਗਏ ਆ, ਸਾਨੂੰ ਬਹਾਉਣ ਨੂੰ ਥਾਂ ਨਹੀਂ ਲੱਭਣ ਦਿਆ। ਤੇ ਸਾਡੇ ਸਾਥੀ ਕਹੀ ਜਾਂਦੇ ਆ ਵੀ ਇਹ ਮੰਤਰੀ ਐਮਐਲਏ ਦਾ ਫਰਜ਼ ਹੈ ਦਫ਼ਤਰ 'ਚ ਪਏ। ਜੇ ਮੰਤਰੀ ਐਮਐਲਏ ਗਏ, ਉੱਥੇ ਅਫਸਰਾਂ ਨੇ ਵੀ ਕੰਮ ਕੀਤਾ, ਜਿਹੜੇ ਅਫਸਰਾਂ ਨੇ ਕੰਮ ਕੀਤਾ ਉਹਨਾਂ ਦੀ ਤਾਰੀਫ ਵੀ ਕਰਾਂਗੇ। ਡੀਸੀ ਅੰਮ੍ਰਿਤਸਰ ਸਾਕਸ਼ੀ ਸਾਹਨੀ, ਉਹਨੇ ਕੁੜੀ ਨੇ।
ਪੰਜਾਬ ਦੀ ਧੀ ਬਣ ਕੇ ਕੰਮ ਕੀਤਾ। ਐਸਐਸਪੀ ਅੰਮ੍ਰਿਤਸਰ ਮਨਿੰਦਰ, ਉਹਨੇ ਰਾਤ ਦਿਨ ਚੌਵੀ ਘੰਟੇ ਕੰਮ ਕੀਤਾ ਐਸਐਸਪੀ ਅੰਮ੍ਰਿਤਸਰ ਨੇ। ਇਸੇ ਤਰ੍ਹਾਂ ਹੀ ਸਾਡੇ ਐਮਐਲਏ ਕੁਲਦੀਪ ਸਿੰਘ ਧਾਲੀਵਾਲ ਸਾਹਿਬ, ਮੰਤਰੀ ਲਾਲ ਚੰਦ ਕਟਾਰੂਚੱਕ ਜੀ, ਮੰਤਰੀ ਹਰਜੋਤ ਬੈਂਸ ਜੀ, ਸਾਡੇ ਸਾਰੇ ਐਮਐਲਏ ਸਾਹਿਬਾਨ, ਸਰਦਾਰ ਹਰਪਾਲ ਸਿੰਘ ਚੀਮਾ ਜੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਰੀ ਲੀਡਰਸ਼ਿਪ ਨੇ ਰਾਤ ਦਿਨ ਚੌਵੀ ਘੰਟੇ, ਤੁਸੀਂ ਵੀ ਸਪੀਕਰ ਸਾਹਿਬ, ਅਸੀਂ ਤੁਹਾਨੂੰ ਵੀ ਵੇਂਹਦੇ ਰਹੇ, ਤੁਸੀਂ ਵੀ ਹੜ੍ਹ ਪੀੜਤ ਇਲਾਕੇ ਦੇ ਵਿੱਚ ਜਾ ਕੇ ਲੋਕਾਂ ਦੀ ਮਦਦ ਕਰਦੇ ਰਹੇ। ਤੇ ਜਿਹੜੇ ਕਾਂਗਰਸ ਦੇ ਐਮਐਲਏ ਬਰਿੰਦਰਮੀਤ ਪਾਹੜਾ, ਇਹਨਾਂ ਨੇ ਵੀ ਮਿਹਨਤ ਕੀਤੀ ਆ, ਇਹਨਾਂ ਦਾ ਵੀ ਧੰਨਵਾਦ। ਜਿਹੜਾ ਬੰਦਾ ਕੰਮ ਕਰੂ, ਉਸ ਹਰ ਬੰਦੇ ਦਾ ਧੰਨਵਾਦ ਕਰਨਾ ਬਣਦਾ, ਭਾਵੇਂ ਉਹ ਵਿਰੋਧੀ ਧਿਰ 'ਚ ਆ। ਕੱਲਾ ਇਹ ਨਹੀਂ ਵੀ ਆਪਾਂ ਵਿਰੋਧੀ ਆ ਤੇ ਆਪਾਂ ਹਰ ਚੰਗੇ ਕੰਮ ਦਾ ਵੀ ਵਿਰੋਧ ਕਰਨਾ। ਬਾਜਵਾ ਸਾਹਿਬ ਹਰ ਚੰਗੇ ਕੰਮ ਦਾ ਵੀ ਵਿਰੋਧ ਕਰਦੇ ਆ। ਜਿਹੜਾ ਕੋਈ ਪੰਜਾਬ ਦੇ ਹੱਕ ਲਈ, ਹਿੱਤ ਲਈ, ਪੰਜਾਬ ਲਈ ਚੰਗਾ ਕਰਦਾ ਆ, ਉਹਦੇ ਹੱਕ 'ਚ ਖਲੋਣਾ ਚਾਹੀਦਾ, ਉਹਦੇ ਹੱਕ 'ਚ ਨਾਅਰਾ ਮਾਰਨਾ ਚਾਹੀਦਾ। ਤੇ ਮੈਂ ਇੱਥੇ ਆਪਦੇ ਹਲਕੇ ਦੇ ਪਿੰਡਾਂ ਦੀ ਗੱਲ ਕਰਾਂ, ਰਾਮ ਸਿੰਘ ਵਾਲਾ, ਮੁੱਠਿਆਂ ਵਾਲਾ, ਝੁੱਗੀਆਂ ਨੂਰ ਮੁਹੰਮਦ, ਝੁੱਗੀਆਂ ਨੱਥਾ ਸਿੰਘ, ਝੁੱਗੀਆਂ ਪੀਰ ਬਖਸ਼, ਗਦਾਈ ਕੇ, ਜੱਲੋ ਕੇ, ਭਾਣੇ ਕੇ, ਗੱਗੜ ਕੇ, ਸਭਰਾ, ਬਸਤੀ ਲਾਲ ਸਿੰਘ, ਘੜੋਮ, ਹਰੀਕੇ, ਇਹਨਾਂ ਪਿੰਡਾਂ ਦੇ ਵਿੱਚ ਇੰਨਾ ਜ਼ਿਆਦਾ ਨੁਕਸਾਨ ਹੋਇਆ, ਲੋਕਾਂ ਦੇ ਘਰ ਜਿਹੜੇ ਕੁਝ ਢਹਿ ਗਏ, ਕੁਝ ਢੱਠਣ ਦੇ ਕਿਨਾਰੇ ਤੇ ਆ। ਤੇ ਜਿਹੜੇ ਸਾਡੇ ਐਸਸੀ ਪਰਿਵਾਰ ਆ, ਕਈ ਐਸਸੀ ਪਰਿਵਾਰ ਇਹੋ ਜਿਹੇ ਆ ਜਿਨ੍ਹਾਂ ਦੇ ਕੋਲ ਕੋਈ ਕਮਾਈ ਦਾ ਸਾਧਨ ਨਹੀਂ ਤੇ ਉਹਨਾਂ ਦੇ ਵੀ ਘਰ ਢਹਿ ਗਏ ਆ। ਮੈਂ ਇਹ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ ਤੇ ਨਾਲ ਸਾਡੇ ਜਿੰਨੇ ਵੀ ਸਾਥੀ ਨੇ ਮੈਂਬਰ, ਭਾਵੇਂ ਕਾਂਗਰਸ ਦੇ ਆ, ਬੀਜੇਪੀ ਦੇ, ਅਕਾਲੀ ਦਲ ਦੇ ਆ, ਆਪਾਂ ਸਾਰਿਆਂ ਨੂੰ ਇਕਮੁੱਠ ਹੋ ਕੇ ਕੇਂਦਰ ਦੇ ਕੋਲ ਇਹ ਮੰਗ ਵੀ ਉਠਾਉਣੀ ਚਾਹੀਦੀ ਹੈ ਤੇ ਸਾਨੂੰ ਇਹ ਲੜਾਈ ਲੜਨੀ ਵੀ ਚਾਹੀਦੀ ਹੈ ਵੀ ਜਿਹੜਾ ਪੈਕੇਜ ਆ ਵੱਡੇ ਤੋਂ ਵੱਡਾ, ਸੋਲਾਂ ਸੌ ਕਰੋੜ ਨਾਲ ਨਹੀਂ ਸਰਨਾ। ਤਿੰਨ ਚਾਰ ਸੌ ਕਰੋੜ ਦਾ ਤੇ ਇਕੱਲਾ ਮੇਰੇ ਪੱਟੀ ਵਿਧਾਨ ਸਭਾ ਦਾ ਨੁਕਸਾਨ ਹੋ ਗਿਆ ਤੇ ਬਾਰਾਂ ਜ਼ਿਲ੍ਹੇ ਅਫੈਕਟਡ ਹੋਏ ਆ। ਤੇਈਆਂ ਜ਼ਿਲ੍ਹਿਆਂ ਚੋਂ ਬਾਰਾਂ ਜ਼ਿਲ੍ਹੇ, ਯਾਨੀ ਕਿ ਅੱਧਾ ਪੰਜਾਬ ਹੜ੍ਹਾਂ ਦੀ ਜਿਹੜੀ ਤਰਾਸਦੀ ਹੋਈ ਆ ਉਹਦੇ ਵਿੱਚ ਲਪੇਟਿਆ ਗਿਆ। ਤੇ ਜੇ ਆਪਾਂ ਇਕੱਲੇ ਸੋਲਾਂ ਸੌ ਕਰੋੜ ਦੀ ਨਹੀਂ, ਘੱਟੋ ਘੱਟ ਵੀਹ ਹਜ਼ਾਰ ਕਰੋੜ ਦਾ ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਹਿਲਾਂ ਮੰਗ ਕੀਤੀ ਸੀ, ਘੱਟੋ ਘੱਟ ਵੀਹ ਹਜ਼ਾਰ ਕਰੋੜ ਦਾ ਪੈਕੇਜ ਮਿਲੇ, ਜਿਹਦੇ ਨਾਲ ਮਾੜਾ ਮੋਟ ਪੈਰਾਂ ਸਿਰ ਪੰਜਾਬ ਹੋਊਗਾ, ਜਿਹਦੇ ਨਾਲ ਸਾਡੇ ਜਿਹੜੇ ਗਰੀਬ ਐਸਸੀ ਪਰਿਵਾਰ ਜਾਂ ਜਿਹੜੇ ਸਾਡੇ ਕਿਸਾਨ ਪਰਿਵਾਰ ਜਿਨ੍ਹਾਂ ਦੇ ਘਰ ਢਹਿ ਗਏ, ਉਹਨਾਂ ਦੇ ਘਰ ਬਣ ਜਾਣ। ਤੇ ਮੈਂ ਇੱਥੇ ਨਾਲ ਇਹ ਵੀ ਮਾਨਯੋਗ ਸਪੀਕਰ ਸਾਹਿਬ ਦੱਸਣਾ ਚਾਹੂੰਗਾ ਕਿ ਜਦੋਂ ਅਫਗਾਨਿਸਤਾਨ ਨੂੰ ਲੋੜ ਪਈ ਤੇ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਦਿਲ ਖੋਲ੍ਹ ਕੇ ਉੱਥੇ ਮਦਦ ਕੀਤੀ ਅਫਗਾਨਿਸਤਾਨ ਦੇ ਵਿੱਚ। ਤੇ ਅਫਗਾਨਿਸਤਾਨ ਉਹ ਦੇਸ਼ ਆ, ਜਦੋਂ ਮੁਗਲਾਂ ਨੇ ਹਮਲਾ ਕਰਨਾ ਭਾਰਤ ਦੇ ਉੱਤੇ, ਦਿੱਲੀ ਨੂੰ ਲੁੱਟ-ਪੁੱਟ ਕੇ ਉੱਥੋਂ ਪੈਸਾ ਲੁੱਟ ਲੈਣਾ, ਹੀਰੇ ਜਵਾਹਰਾਤ ਲੁੱਟ ਲੈਣੇ, ਧੀਆਂ ਭੈਣਾਂ ਨੂੰ ਉੱਥੋਂ ਚੁੱਕ ਕੇ ਲੈ ਜਾਣਾ। ਤੇ ਜਿਹੜੇ ਕਹਿੰਦੇ ਆ ਨਾ ਰਾਤ ਬਾਰਾਂ ਵੱਜ ਗਏ, ਸਿੱਖਾਂ ਦੇ ਸਰਦਾਰਾਂ ਦੇ ਬਾਰਾਂ ਵੱਜ ਗਏ, ਮਹਾਰਾਜੇ ਰਣਜੀਤ ਸਿੰਘ ਜੀ ਦਾ ਰਾਜ ਹੋਣਾ, ਸਿੱਖਾਂ ਦਾ ਰਾਜ ਹੋਣਾ, ਫਿਰ ਇਹਨਾਂ ਅਹਿਮਦ ਸ਼ਾਹ ਅਬਦਾਲੀ ਹੋਣਾਂ ਨੂੰ, ਦੁਰਾਨੀ ਹੋਣਾਂ ਨੂੰ ਜੰਗ ਹੋਣੀ, ਲੜਾਈ ਹੋਣੀ, ਇਹਨਾਂ ਨੂੰ ਕੁੱਟਣਾ, ਇਹਨਾਂ ਨੂੰ ਉੱਥੋਂ ਭਜਾਉਣਾ ਤੇ ਧੀਆਂ ਭੈਣਾਂ ਨੂੰ ਵਾਪਸ ਉਹਨਾਂ ਦੇ ਘਰਾਂ 'ਚ ਦਿੱਲੀ ਜਾਂ ਦੂਜੀਆਂ ਸਟੇਟਾਂ ਜਿੱਥੋਂ ਲਿਆਂਦਾ ਹੋਣਾ ਉੱਥੇ ਵਾਪਸ ਕਰਨਾ, ਤੇ ਜਿਹੜਾ ਪੈਸਾ ਉਹਨਾਂ ਦਿੱਲੀਓਂ ਜਾਂ ਹੋਰ ਥਾਵਾਂ ਤੋਂ ਲੁੱਟਿਆ ਹੋਣਾ, ਉਸ ਪੈਸੇ ਨੂੰ ਉਹਨਾਂ ਤੋਂ ਖੋਹ ਕੇ ਗਰੀਬ ਲੋਕਾਂ ਦੇ ਵਿੱਚ ਸਿੱਖ ਰਾਜ ਦੇ ਲੋਕਾਂ ਨੇ ਤਕਸੀਮ ਕਰਨਾ, ਲਾਹੌਰ ਦੇ ਲੋਕਾਂ ਨੇ ਤਕਸੀਮ ਕਰਨਾ। ਮਾਨਯੋਗ ਸਪੀਕਰ ਸਾਹਿਬ, ਇਹ ਦਿੰਦੇ ਅਫਗਾਨਿਸਤਾਨ ਨੂੰ ਵੀ ਪੈਸੇ, ਪਰ ਪੰਜਾਬ ਭਾਰਤ ਦੇਸ਼ ਦੀ ਸਟੇਟ ਆ, ਭਾਰਤ ਦਾ ਹਿੱਸਾ ਆ। ਇਹ ਕੀ ਸਾਨੂੰ ਅਫਗਾਨਿਸਤਾਨ ਨਾਲੋਂ ਵੀ ਮਾੜਾ ਸਮਝਦੇ ਆ ਪੰਜਾਬ ਵਾਲਿਆਂ ਨੂੰ? ਇਹ ਕੀ ਗੱਲ ਸਾਨੂੰ ਅਫਗਾਨਿਸਤਾਨ ਵਾਲਿਆਂ ਨਾਲੋਂ ਵੀ ਨੀਵਾਂ ਸਮਝਦੇ ਆ? ਪੰਜਾਬ ਨੂੰ ਇਹਨਾਂ ਨੂੰ ਪੈਕੇਜ ਦੇਣਾ ਚਾਹੀਦਾ, ਪੰਜਾਬ ਨੂੰ ਵੱਡਾ ਪੈਕੇਜ ਦੇਣਾ ਚਾਹੀਦਾ, ਖੁੱਲ੍ਹ ਦਿਲੀ ਨਾਲ ਦੇਣਾ ਚਾਹੀਦਾ। ਮਾਨਯੋਗ ਸਪੀਕਰ ਸਾਹਿਬ, ਜੇ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਜੀ ਆਏ ਆ, ਉਹਨਾਂ ਨੇ ਇੰਨਾ ਕਹਿ ਕੇ ਪੱਲਾ ਝਾੜ ਲਿਆ ਵੀ ਪੰਜਾਬ 'ਚ ਮਾਈਨਿੰਗ ਹੋਈ ਤਾਂ ਹੜ੍ਹ ਆਏ ਆ। ਮਾਈਨਿੰਗ ਹੋ ਕੇ ਕਿਤੇ ਧਰਤੀ ਥੱਲਿਓਂ ਥੋੜਾ ਪਾਣੀ ਨਿਕਲ ਆਇਆ ਸੀ। ਮਾਈਨਿੰਗ ਨਾਲੇ ਸਾਡੀ ਸਰਕਾਰ ਦੇ ਵਿੱਚ ਤੇ ਜੋ ਲੀਗਲ ਖੱਡਾਂ ਉਹ ਚੱਲੀਆਂ, ਉਹਦੇ ਤੋਂ ਬਿਨਾਂ ਤੇ ਇੱਕ ਟਿੱਪਰ ਨਹੀਂ ਕਿਤੇ ਕਿਸੇ ਨੇ ਪੁੱਟਿਆ। ਮਾਨਯੋਗ ਸਪੀਕਰ ਸਾਹਿਬ, ਮੈਂ ਇੱਥੇ ਇਹੋ ਬੇਨਤੀ ਕਰੂੰਗਾ ਕਿ ਜਿਹੜਾ ਕੇਂਦਰ ਦੇ ਵਿੱਚ ਜਿਹੜੀ ਵੀ ਸਰਕਾਰ ਬਣੀ ਆ, ਭਾਵੇਂ ਕਾਂਗਰਸ ਦੀ ਗਵਰਨਮੈਂਟ ਬਣੀ ਆ, ਭਾਵੇਂ ਬੀਜੇਪੀ ਦੀ ਗਵਰਨਮੈਂਟ ਬਣੀ ਆ, ਉਹਨਾਂ ਲਗਾਤਾਰ ਪੰਜਾਬ ਨਾਲ ਧੱਕਾ ਕੀਤਾ ਤੇ ਜਿਹਨੇ ਜਿਹਨੇ ਪੰਜਾਬ ਨਾਲ ਧੱਕਾ ਕੀਤਾ ਉਹਨੂੰ ਮੁੜ ਕੇ ਮੂੰਹ ਦੀ ਖਾਣੀ ਪਈ ਆ। ਜੇ ਉੱਨੀ ਸੌ ਅਠਾਸੀ ਦੀ ਗੱਲ ਕਰੀਏ, ਉੱਨੀ ਸੌ ਅਠਾਸੀ ਦੇ ਵਿੱਚ ਲੋਕਾਂ ਨੂੰ ਅਲਰਟ ਨਾ ਕੀਤਾ ਗਿਆ, ਰਾਤੋਂ ਰਾਤ ਪਾਣੀ ਛੱਡਤਾ। ਕਾਂਗਰਸ ਦੀ ਉਦੋਂ ਸੈਂਟਰ ਦੇ ਵਿੱਚ ਗਵਰਨਮੈਂਟ ਹੀ। ਸਾਡੇ ਇਲਾਕੇ ਦੇ ਵਿੱਚ, ਪੂਰੇ ਪੰਜਾਬ 'ਚ ਹੀ ਐਵੇਂ ਹੋਇਆ, ਸਾਡੇ ਇਲਾਕੇ ਦੇ ਵਿੱਚ ਲੋਕ ਮੰਜਿਆਂ ਤੇ ਪਏ ਰਾਤ ਨੂੰ ਸੁੱਤੇ ਰੁੜ ਗਏ, ਲੋਕਾਂ ਦੇ ਪਸ਼ੂ ਰੁੜ ਗਏ। ਉਸ ਸਮੇਂ ਗਰੀਬੀ ਦੀ ਹਾਲਤ ਹੀ, ਲੋਕਾਂ ਦੇ ਘਰ ਕੱਚੇ ਹੀ, ਉਹ ਜਿਹੜੇ ਬੰਨਾਂ ਦੇ ਵਿੱਚ ਘਰ, ਉਹ ਲੋਕਾਂ ਦੇ ਕੱਚੇ ਘਰ ਉਹ ਵੀ ਰੁੜ ਗਏ। ਉਹ ਜੀ ਬਚੇ ਜਿਹੜੇ ਜਾਂ ਤੇ ਕਿਤੇ ਕਿਸੇ ਰਿਸ਼ਤੇਦਾਰ ਕੋ ਗਏ ਸੀ ਜਾਂ ਕਿਤੇ ਉਹ ਆਪਦੀ ਛੱਤ ਤੇ ਸੁੱਤੇ ਸੀ ਤੇ ਪਤਾ ਲੱਗ ਗਿਆ ਪਾਣੀ ਆ ਗਿਆ। ਉਦੋਂ ਬੜਾ ਨੁਕਸਾਨ ਹੋਇਆ। ਹੁਣ ਫੇਰ ਉਸੇ ਤਰ੍ਹਾਂ ਉਹਦੇ ਨਾਲੋਂ ਕਈ ਗੁਣਾ ਵੱਡਾ, ਕਿਉਂਕਿ ਲਗਭਗ ਇੱਕ ਮਹੀਨੇ ਤੋਂ ਵੱਧ ਸਮਾਂ ਪਾਣੀ ਚੱਲਿਆ, ਜਿਹਦੇ ਨਾਲ ਜਨ ਜੀਵਨ ਪ੍ਰਭਾਵਿਤ ਹੋਇਆ, ਲੋਕਾਂ ਦੀਆਂ ਮੌਤਾਂ ਹੋਈਆਂ, ਬੜਾ ਵੱਡਾ ਨੁਕਸਾਨ ਹੋਇਆ। ਤੇ ਮੈਂ ਇਹੋ ਬੇਨਤੀ ਕਰੂੰਗਾ ਕਿ ਆਪਾਂ ਨੂੰ ਸਾਰਿਆਂ ਨੂੰ ਰਲ ਕੇ, ਵਿੱਚੇ ਕਾਂਗਰਸ ਦੇ ਮੈਂਬਰ, ਵਿੱਚੇ ਅਕਾਲੀ ਦਲ ਦੇ, ਵਿੱਚੇ ਬੀਜੇਪੀ ਦੇ ਤੇ ਸਾਡੀ ਸਮੁੱਚੀ ਆਮ ਆਦਮੀ ਪਾਰਟੀ ਲੀਡਰਸ਼ਿਪ, ਸਾਨੂੰ ਜੋ ਵੀ ਲੜਾਈ ਲੜਨੀ ਪਵੇ ਅਸੀਂ ਪੰਜਾਬ ਦੇ ਹੱਕਾਂ ਤੇ ਹਿੱਤਾਂ ਲਈ ਲੜਾਂਗੇ ਤੇ ਜੋ ਵੀ ਯੋਗਦਾਨ ਪੰਜਾਬ ਦੇ, ਭਾਰਤ ਦੇ ਲੋਕ ਮੁੱਖ ਮੰਤਰੀ ਰਿਲੀਫ ਫੰਡ ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਪਾ ਸਕਦੇ ਆ, ਉਹ ਆਪਾਂ ਵੱਧ ਤੋਂ ਵੱਧ ਪਾਈਏ।
Thank you.
ਇਹਦੇ ਵਿੱਚ ਇੱਕ ਰੁਪਈਏ ਦਾ ਵੀ ਕੋਈ ਹੇਰਫੇਰ ਨਹੀਂ ਹੋਊਗਾ। ਇੱਕ ਇੱਕ ਰੁਪਈਆ ਪੰਜਾਬ ਦੇ ਕਿਸਾਨਾਂ ਤੇ, ਪੰਜਾਬ ਦੇ ਮਜ਼ਦੂਰਾਂ ਤੇ, ਪੰਜਾਬ ਦੇ ਗਰੀਬਾਂ ਦੇ ਉੱਤੇ ਲਾਇਆ ਜਾਊਗਾ। ਬਹੁਤ ਬਹੁਤ ਧੰਨਵਾਦ ਜੀ।
Thank you. Thank you Rana.